ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਸੂਏ ਸਵਾਏ ਨਗ ਆ ਜੀ, ਇੱਕ ਤੋਕੜ ਗੱਭਣ ਚੈੱਕ ਪਾਸ ਆ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਗੁਰਜੰਟ ਸਿੰਘ ਜੀ, ਪਿੰਡ ਕੋਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
7884434737।
ਠੀਕ ਹੈ ਜੀ।
ਹਾਂਜੀ।
ਚਾਰ ਨਗ ਆ ਜੀ ਅੱਜ?
ਹਾਂਜੀ, ਚਾਰ ਨਗ ਆ ਜੀ।
ਠੀਕ ਆ ਬਾਈ, ਤੋਕੜ ਗੱਭਣ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਆ ਜੀ
ਇਹ ਜੀ ਪਹਿਲਾ ਸੂਆ, ਦੂਜੇ ਦੀ ਗੱਭਣ।
ਠੀਕ ਆ ਜੀ। ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ 6.5 ਦੀ ਜੀ।
ਤੇ ਦੁੱਧ ਕਿੰਨਾ ਤਿਆਰ ਆ ਜੀ?
ਦੁੱਧ 6.5 ਕਿਲੋ, ਅਗਲਾ 6 ਕਿਲੋ ਮੰਨ ਕੇ ਆਵੇ।
6 ਕਿਲੋ ਦੁੱਧ ਆ, 6.5 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਸੱਜਰ ਦਾ ਕੀ ਰਿਕਾਰਡ ਆ ਬਾਈ ਇਹਦਾ?
ਇਹਨੇ ਜੀ ਦੂਜਾ ਸੱਜਰ ਨੇ ਦਿੱਤਾ 16-17 ਕਿਲੋ ਦੁੱਧ ਦਿੱਤਾ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਓਕੇ ਜੀ।
ਸੀਲ ਸਲੱਗ ਵੀ ਪੂਰੀ ਆ?
ਸੀਲ ਸਲੱਗ ਪੂਰੀ ਹੈ ਜੀ।
ਠੀਕ ਹੈ ਜੀ। ਆਹ ਥਣ ਤੇ ਵੈਸੇ ਹੀ ਆ ਬਈ ਇੱਕ ਮੂੰਹਮਣੀ ਜੀ।
ਇਹ ਤਾਂ ਵੈਸੇ ਹੀ ਹੈ ਜੀ ਬਣ ਕੇ।
ਆਪਾਂ ਦਿਖਾ ਦਿੰਨੇ ਆ ਜੀ।
ਚੱਲਦੀ ਨਹੀਂ ਗੀ ਜੀ।
ਠੀਕ ਹੈ ਜੀ।
ਅਗਲਾ ਪਾਸ ਕਰਕੇ ਲਿਜਾਵੇ।
ਠੀਕ ਹੈ ਜੀ।
ਇਹ ਨਹੀਂ ਗੱਲ ਹੈਗੀ।
ਸਹੀ ਗੱਲ ਹੈ ਜੀ। ਤੋਰ ਕੇ ਦਿਖਾ ਦੇ ਬਾਈ।
ਹਾਂ।
ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਹੈ ਜੀ, ਦੂਜੇ ਸੂਏ ਵਾਸਤੇ 6.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਜੀ। ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਡਾਕਟਰ ਸਾਹਿਬਾਨ ਆਪਦੇ ਨੂੰ ਨਾਲ ਲੈ ਕੇ ਆਇਓ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ, ਮੋੜ ਲਿਆਓ ਜੀ, ਉਹ 6 ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਰੰਗ ਰੂਪ ਦੀ ਚੰਗੀ ਹੈ ਜੀ, ਵਜਨ ਵਜੂਦ ਦੀ ਚੰਗੀ ਆ। ਅੱਜ ਦਾ ਦੁੱਧ 6 ਕਿਲੋ ਆ। ਸੱਜਰ ਦਾ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਕਿ 17-18 ਹੈ। ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਹੈ ਜੀ, ਜੇ ਕੋਈ ਵੀਰ ਵੱਧ ਕਰ ਲੂ, ਵੱਧ ਸਾਂਭ ਲੂ, ਤਾਂ ਆਉਂਦੇ ਸੂਏ ਨੂੰ ਚੰਗਾ ਦੁੱਧ ਦੇ ਦੂ। ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ। ਬਾਈ ਕਹਿੰਦਾ ਮੇਰੇ ਘਰੋਂ ਚੈੱਕ ਵੀ ਕਰਵਾ ਕੇ ਲੈ ਜਿਓ ਤੇ ਦੋ ਟਾਈਮ, ਚਾਰ ਟਾਈਮ ਚਵਾਈ ਵੀ ਕਰਾ ਲਿਓ ਜੀ। ਡਿਮਾਂਡ ਜੀ ਇਹਦੀ?
ਡਿਮਾਂਡ ਦੇ ਦਾਂਗੇ 32,000 ਦੀ।
ਹੋ ਜੂ ਮਾਣ ਤਾਣ ਮਾੜਾ ਮੋਟਾ?
ਹਾਂ, ਥੋੜਾ ਘਣਾ ਹੀ, ਆਪਾਂ ਪੂਰਾ ਪੂਰਾ ਹੀ ਕਿਹਾ, ਕੋਈ ਬਾਹਲਾ ਬਾਹਲਾ ਨਹੀਂ ਹਾਂਜੀ।
ਫਿਕਸ ਜਿਹਾ ਹੀ ਆ। 32,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਬਾਕੀ ਮਾਣ ਤਾਣ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। ਦੋ ਨੰਬਰ ਆ ਯਾਰ ਸ਼ਹਿਰ ਵੀਰੇ, ਸੂਆ ਕਿੰਨਵਾਂ ਜੀ ਇਹ?
ਇਹ ਜੀ ਦੂਜਾ ਸੂਆ।
ਕਦੋਂ ਸੂਈ ਹੈ ਜੀ?
ਇਹ ਸੂਈ ਨੂੰ ਜੀ ਮਹੀਨਾ ਹੋ ਗਿਆ, ਮਹੀਨੇ ਦਾ ਬੱਚਾ ਹੈਗਾ ਆਰਾਮ ਨਾਲ।
ਕਿੰਨੇ ਜੀ?
ਮਹੀਨੇ ਦਾ, ਮਹੀਨੇ ਦਾ।
ਮਹੀਨਾ ਹੋ ਗਿਆ ਜੀ। ਬੱਚਾ ਕੀ ਹੈ ਜੀ ਮਗਰ?
ਵੱਛਾ ਜੀ।
ਮਗਰ ਬੱਚਾ ਵੱਛਾ, ਠੀਕ ਹੈ ਜੀ।
ਠੰਡੀ ਸੀਲ ਪੂਰੀ ਆ, ਚਵਾਈ ਇੱਕ ਨੰਬਰ ਆ।
ਥਣਾਂ ਦੀ ਜਮਾ ਡਨ ਆ ਜੀ?
ਜਮਾ ਓਕੇ ਜੀ, ਦੋ ਟਾਈਮ ਅਗਲਾ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਜੀ। ਕਿੰਨਾ ਨੈਟ ਦੁੱਧ ਤਿਆਰ ਆ ਜੀ?
15 ਕਿਲੋ ਕੰਡੇ ਵਾਲਾ ਜੀ।
ਜੋਕ ਕੇ ਦੇ ਦਾਂਗੇ ਜੀ?
ਜੋਕ ਕੇ ਲੈ ਜੇ, ਜੇ ਅਗਲਾ ਆਨਲਾਈਨ ਵੀ ਮੰਗਾਊ, ਉਹਦੇ ਘਰ ਤੱਕ ਦੋ ਡੰਗ ਦੀ ਗਾਰੰਟੀ ਹੋਊ।
15 ਕਿਲੋ ਆਪਦਾ ਦੋ ਟਾਈਮ, ਚਾਰ ਟਾਈਮ ਚੋ ਸਕਦਾ।
ਚੋ ਸਕਦਾ।
ਚਵਾਈ ਦੀ ਜਮਾ ਇੱਕ ਨੰਬਰ ਆ।
ਚਵਾਈ ਦੀ ਇੱਕ ਨੰਬਰ ਆ।
ਤੋਰ ਕੇ ਦਿਖਾ ਦੇ ਬਾਈ।
ਕੱਢ ਦੇ ਬਾਹਰ।
ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ।
ਇੱਕ ਮਹੀਨਾ ਬਾਈ ਸਮਾਂ ਦੱਸਦਾ ਸੂਈ ਨੂੰ ਹੋ ਗਿਆ, ਬੱਚਾ ਮਗਰ ਵੱਛਾ। ਤੁਸੀਂ ਚਾਹੇ ਮਹੀਨਾ ਮੰਨ ਲਓ ਜੀ, ਚਾਹੇ ਸਵਾ ਮਹੀਨਾ ਮੰਨ ਲਓ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ। 15 ਕਿਲੋ ਬਾਈ ਕਹਿੰਦਾ ਮੇਰੇ ਘਰੇ ਜੋਖ ਕੇ ਲੈ ਜੇ ਕੋਈ ਵੀ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ, ਬਾਕੀ ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹ ਜੀ 57,000 ਜੀ।
ਹੋ ਜੂ ਲੈਸ ਜੀ?
ਕਰ ਦਿਆਂਗੇ ਜੀ।
57,000 ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ, ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਅੱਗੇ ਆ ਗਈ ਵੀਰੇ 3 ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਹੀ ਇਹ ਹੈ ਜੀ।
ਕਦੋਂ ਸੂਈ ਹੈ ਜੀ ਇਹ?
ਇਹ ਸੂਈ ਨੂੰ ਉਹ ਘਰ ਵਾਲੇ ਕਹਿੰਦੇ 18-19 ਦਿਨ ਹੋ ਗਏ ਆ।
ਠੀਕ ਹੈ ਜੀ।
ਭਾਵੇਂ 25 ਦਿਨ ਮੰਨ ਲੇ, ਮਹੀਨਾ ਮੰਨ ਲੇ।
ਬੱਚਾ ਕੀ ਹੈ ਜੀ?
ਕਿਉਂਕਿ ਆਪਾਂ ਆਪਦੀ ਨਿਗਾਹ ਨਾਲ ਵੇਖ ਕੇ ਲੈ ਕੇ ਆਏ, ਅਗਲੇ ਨੇ ਆਪਦੀ ਨਿਗਾਹ ਨਾਲ ਵੇਖ ਕੇ ਲਿਆਣੀ।
ਠੀਕ ਹੈ ਜੀ। ਬੱਚਾ ਵੱਛਾ ਜੀ?
ਵੱਛਾ ਜੀ, ਵੱਛਾ।
ਕਿੰਨਾ ਦੁੱਧ ਤਿਆਰ ਆ ਜੀ?
ਇਹ 15 ਕਿਲੋ ਦੀ ਗਾਰੰਟੀ ਆ।
15 ਕਿਲੋ ਤਿਆਰ ਆ ਜੀ?
ਦੁੱਧ 16 ਹੈ।
ਠੀਕ ਹੈ ਜੀ।
15 ਕਿਲੋ ਦੀ ਗਾਰੰਟੀ ਆ।
ਥਣਾਂ ਦੀ ਡਨ ਆ ਜੀ?
ਜਮਾ ਓਕੇ ਆ ਜੀ।
ਕੋਈ ਪੂਰ ਛਿੱਟਾ ਨਹੀਂ?
ਜਮਾ ਇਹ ਤੋਰ ਥਣਾਂ ਦਾ ਭੂਰ ਛਿੱਟਾ ਵੀ ਨਹੀਂ ਤੇ ਵਾਧ ਘਾਟ ਵੀ ਹੈ ਨਹੀਂ ਜੀ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਬਾਈ। ਸੂਆ ਦੂਜਾ ਸੂਈ ਆ, ਮਾਲਕਾਂ ਨੇ 18 ਦਿਨ ਦੱਸਿਆ, ਬੱਚਾ ਵੱਛਾ ਜੀ। ਤੁਸੀਂ ਚਾਹੇ 20 ਮੰਨ ਲਓ ਤੇ ਚਾਹੇ ਮਹੀਨਾ ਮੰਨ ਲਓ। ਦੁੱਧ ਬਾਈ ਦੱਸਦਾ 16 ਕਿਲੋ ਹੀ ਆ, ਦੋ ਟਾਈਮ, ਚਾਰ ਟਾਈਮ ਚਵਾਈ ਕਰ ਸਕਦਾ। 15 ਕਿਲੋ ਬਾਈ ਕਹਿੰਦਾ ਮੇਰੇ ਘਰੇ ਜੋਖ ਕੇ ਲੈ ਜਾਓ ਜੀ। ਬਾਕੀ ਥਣਾਂ ਦੀ ਓਕੇ ਹੋਊਗੀ, ਬੇਫਿਕਰ ਹੋ ਜਾਓ। ਸੋਹਣਾ ਮੋਟਾ ਥਣ ਆ, ਹੱਥੀ ਚਵਾਈ ਵਾਲਾ। ਆਪਾਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ, ਚਾਰ ਹੀ ਥਣ ਆ, ਫੋਟ ਨਹੀਂ ਸ਼ਾਂਖ ਨਹੀਂ ਜੀ। ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਇਹਦਾ ਮੁੱਲ 60,000 ਹੈ ਜੀ।
ਜੇ ਕੋਈ ਜੋੜਾ ਲੈ ਜੇ ਬਾਈ?
ਕਰ ਦਿਆਂਗੇ, ਖੁੱਲ੍ਹਾ ਕਰ ਦਿਆਂਗੇ।
60,000 ਰੁਪਿਆ ਬਾਈ ਡਿਮਾਂਡ ਕਰਦੇ ਆ ਜੀ, ਬਾਕੀ ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜਾਊਗਾ ਜੀ।
ਬਾਕੀ ਜੀ ਉਹ ਜੇ ਘਰੋਂ ਆਈ ਆ, ਰਾਤ ਹੀ ਮਾਲ ਆਇਆ।
ਠੀਕ ਹੈ ਜੀ।
ਹਾਂ, ਤੇ ਘੱਟ ਸੇਵਾ ਵਾਲੇ ਘਰੋਂ।
ਘੱਟ ਸੇਵਾ ਵਾਲੇ ਘਰੋਂ ਆਈ ਆ।
ਜੇ ਆਪਣੇ ਕੋਲੇ ਵੀ 2 ਦਿਨ ਰੁਕਦੀ, ਦੁੱਧ ਆਪਾਂ ਵੀ 18-19 ਕਿਲੋ ਚਵਾ ਦੇਣਾ ਸੀ। ਐਡੀ ਵਾਰ 18-19 ਕਿਲੋ ਦੁੱਧ ਨੂੰ ਬਾਹਲਾ ਨਹੀਂਗਾ।
ਠੀਕ ਹੈ ਜੀ।
ਹਾਂਜੀ।
ਅੱਗੇ ਵੀਰੇ ਆ ਗਏ 4 ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਕੱਲ੍ਹ ਹੀ ਸੂਈ ਹੈ ਜੀ।
ਬੱਚਾ ਕੀ ਦਿੱਤਾ?
ਦੂਜੀ ਚਵਾਈ ਹੋਈ ਹੈ ਤੇ ਸ਼ਾਮ ਦੀ ਹੋਈ ਹੈ ਤੇ ਤੜਕੇ ਸੁਬਾਹ ਦੀ ਦੂਜੀ ਚਵਾਈ।
ਦੋ ਚਵਾਈਆਂ ਹੋ ਗਈਆਂ।
ਹਾਂਜੀ।
ਬੱਚਾ ਕੀ ਦਿੱਤਾ ਜੀ?
ਇਹਦਾ ਵੱਛਾ ਜੀ।
ਜੇਰ ਡਨ ਆ ਜੀ?
ਜੇਰ ਓਕੇ ਹੈ ਜੀ।
ਠੀਕ ਹੈ ਜੀ। ਕਿੰਨਾ ਬੌਲਾ ਤਿਆਰ ਆ ਜੀ?
ਬੌਲਾ 14 ਕਿਲੋ ਤਿਆਰ ਹੈ ਜੀ, ਪਰ ਉਹ ਕਹਿੰਦੇ ਵੀ 14 ਕਿਲੋ ਡੰਗ ਦਾ ਸਾਡਾ ਚੋਇਆ ਹੋਇਆ, 28 ਕਿਲੋ।
28 ਕਿਲੋ ਚੋਇਆ ਵਾ।
28 ਕਿਲੋ ਚੋਇਆ ਹੋਇਆ।
ਥਣਾਂ ਦੀ ਡਨ ਆ ਜੀ?
ਤੇ ਬਾਕੀ ਆਹ ਥਣਾਂ ਦੀ ਡਨ ਆ ਜੀ। ਬਾਕੀ ਜੇ 14 ਕਿਲੋ ਕੱਲ੍ਹ ਦੀ ਸੂਈ ਥੱਲੇ ਬੌਲਾ ਤੇ ਆਪਾਂ ਨੂੰ ਵੀ ਪਤਾ ਕੋਈ ਜੀ 28 ਨਹੀਂ ਤਾਂ 25-26 ਦਾ ਕਿਤੇ ਗਿਆ ਨਹੀਂ।
ਠੀਕ, ਵੱਡੀ ਹੈ, ਕੱਦ ਕਾਠ ਚ ਵੀ ਵੱਡੀ ਹੈ।
ਪੂਰੀ ਵੱਡੀ ਹੈ, ਹਾਂਜੀ।
ਤੋਰ ਕੇ ਦਿਖਾ ਦੀ ਬਾਈ।
ਹਾਂ।
ਸੂਆ ਦੂਜਾ ਸੂਈ ਹੈ ਜੀ, ਕੱਲ੍ਹ ਹੀ ਸੂਈ ਆ, ਕੱਦ ਕਾਠ ਪੂਰਾ ਵੱਡਾ, ਵੇਲ ਵੀ ਬੜੀ ਲੰਬੀ ਹੈ ਜੀ। ਬਾਕੀ ਥਣ ਕੱਲਾ ਕੱਲਾ ਨਿਖੜਵਾਂ, ਹੱਥੀ ਚਵਾਈ ਵਾਲਾ, ਬੱਚਾ ਮਗਰ ਵੱਛਾ, ਜੇਰ ਪ੍ਰੋਪਰ ਡਨ ਆ ਜੀ। ਮੋੜ ਲਈ ਵੀਰੇ, 14 ਕਿਲੋ ਜਿਹੜਾ ਅੱਜ ਦਾ ਬੌਲਾ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਬੱਚਾ ਮਗਰ ਆ ਜਾਂਦਾ ਵੱਛਾ। ਇਹਦੀ ਡਿਮਾਂਡ ਬਾਈ?
ਇਹਦਾ ਮੁੱਲ 72,000 ਜੀ।
ਹੋ ਜੂ ਲੈਸ ਜੀ?
ਹਾਂ, ਕਰ ਦਿਆਂਗੇ।
ਇਹਦਾ ਮੁੱਲ ਬਾਈ 72,000 ਰੁਪਿਆ ਕਰਦੇ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਉਂਦਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ।
ਬਾਕੀ ਗੱਲ ਇਹ ਹੈ ਜੀ, ਜੇ ਕਿਸੇ ਹੋਰ ਵਪਾਰੀ ਕੋਲੇ ਹੁੰਦੀ ਤਾਂ ਮੁੱਲ ਇਹਦਾ 80 85 ਹੋਣਾ ਸੀਗਾ।
ਹਾਂਜੀ, ਸਹੀ ਗੱਲ ਆ ਜੀ।
ਹਾਂ,
ਵੱਡੀ ਆ ਵੈੜ, ਕੋਈ ਵੀਰੇ ਛੋਟੀ ਮੰਨ ਕੇ ਨਾ ਜਿਓ, ਵੱਡੀ ਆ ਜੀ ਫੁੱਲ ਵੈੜ ਜੀ।
ਛੋਟੀ, ਹਾਂ ਛੋਟੀ ਮੰਨ ਕੇ ਨਾ ਕੋਈ
ਥਣਾਂ ਦੀ ਜਮਾ ਡਨ ਆ ਜੀ।
ਜਮਾ ਓਕੇ ਥਣਾਂ ਦੀ।
ਠੀਕ ਆ ਜੀ, ਥਣਾਂ ਦੀ ਜਮਾ ਡਨ ਆ, 72,000 ਚੋਂ ਮਾਣ ਤਾਣ ਬਾਈ ਕਹਿੰਦਾ ਕਰ ਦਾਂਗੇ ਜੀ। ਧੰਨਵਾਦ ਜੀ।